ਸੱਚੀ ਗੱਲ ਕੀ ਆ ਆ ਤੁਸੀਂ ਮੈਂ ਸੁਣਿਆ ਵਾ ਤੁਸੀਂ ਅਮਰੀਕਾ ਤੋਂ ਰਿਪੋਰਟ ਹੋ ਕੇ ਇੱਥੇ ਪਹੁੰਚੇ ਆ ਜੀ ਤੁਸੀਂ ਡੋਂਕੀ ਦੇ ਨਾਲ ਗਏ ਸੀ ਜਾਂ ਕਿਵੇਂ ਗਏ ਸੀ ਇਹ ਜਰੂਰ ਦੱਸਿਓ ਆਪਣੇ ਨੂੰ ਕਿਹੜੀ ਡੋਂਕੀ ਕਿਹੜਾ ਅਮਰੀਕਾ ਆ ਦੇਖੋ ਜੀ ਇਹਨਾਂ ਦੇ ਹੱਥ ਦੇ ਨਿਸ਼ਾਨ ਜਿਹੜੇ ਪਤਕਾ ਦੀ ਪਤਕਾ ਦੀ ਤਨ ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਜਿਵੇਂ ਤੁਹਾਨੂੰ ਪਤਾ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਵੇ ਨੌਜਵਾਨਾਂ ਦਾ ਹੁਣੇ ਸਾਨੂੰ ਅੰਮ੍ਰਿਤਸਰ ਤੋਂ ਫੋਨ ਆਇਆ ਕਿ ਉੱਥੋਂ ਰਿਪੋਰਟ ਹੋ ਕੇ ਜਿਹੜੇ ਇੱਥੇ ਪਹੁੰਚੇ ਆ ਉਹ ਇਸ ਟਾਈਮ ਆਪਣੇ ਇਸੇ ਘਰ ਦੇ ਵਿੱਚ ਦੀ ਨੰਗਣਗੇ ਇਸੇ ਰਾਸਤੇ ਵਿੱਚ ਦੀ ਨਿਕਲਣਗੇ ਤੁਸੀਂ ਸਾਡੇ ਨਿਊਜ਼ ਚੈਨਲ ਦੇ ਨਾਲ ਜੁੜੇ ਰਹੀਓ ਤੁਹਾਨੂੰ ਪਲ-ਪਲ ਦੀ ਖਬਰ ਆਪਾਂ ਇੱਥੇ ਹੀ ਦਿੰਦੇ ਰਾਵਾਂਗੇ ਬਸ ਇੱਕ ਕੇ ਆ ਦੋ ਮਿੰਟਾਂ ਦੇ ਵਿੱਚ ਇੱਥੇ ਉਹ ਨੌਜਵਾਨ ਪਹੁੰਚਣ ਵਾਲਾ ਜਿਹੜਾ ਅਮਰੀਕਾ ਤੋਂ ਰਿਪੋਰਟ ਹੋ ਕੇ ਤੁਹਾਡੇ ਸਾਹਮਣੇ ਆਇਆ ਸੀ ਉਹ ਸਾਹਮਣੇ ਆ ਗਿਆ ਆਜੋ ਆਪਾਂ ਗੱਲਬਾਤ ਕਰਦੇ ਖੋ ਜੀ ਨੌਜਵਾਨ ਇੱਥੇ ਪਹੁੰਚ ਗਿਆ ਜਿਹੜਾ ਅਮਰੀਕਾ ਤੋਂ ਰਿਪੋਰਟ ਹੋ ਕੇ ਤੁਹਾਡੇ ਸਾਹਮਣੇ ਆ ਗਿਆ ਇਸ ਟਾਈਮ ਉਹਨਾਂ ਦੀ ਗੱਡੀ ਇਹਨਾਂ ਦੇ ਪਿੰਡ ਦੇ ਵਿੱਚ ਪਹੁੰਚ ਚੁੱਕੀ ਆ ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਦੇਖੋ ਜੀ ਆਹ ਦੇਖੋ ਨੌਜਵਾਨ ਆਪਣਾ ਟੇਚੀ ਲੈ ਕੇ ਜਿਹੜਾ ਵੀ ਅਮਰੀਕਾ ਦੇ ਵਿੱਚ ਟ ਸੱਚੀ ਗੱਲ ਜੀ ਸੱਚੀ ਗੱਲ ਜੀ ਕੀ ਆ ਆ ਤੁਸੀਂ ਮੈਂ ਸੁਣਿਆ ਵਾ ਤੁਸੀਂ ਅਮਰੀਕਾ ਤੋਂ ਰਿਪੋਰਟ ਹੋ ਕੇ ਇੱਥੇ ਪਹੁੰਚੇ ਆ ਜੀ ਅਮਰੀਕਾ ਤੋਂ ਕਿਹੜੇ ਅਮਰੀਕਾ ਤੋਂ ਆ ਸਾਨੂੰ ਹੁਣੇ ਸਾਡੇ ਪੱਤਰਕਾਰ ਭਾਈਚਾਰੇ ਨੇ ਦੱਸਿਆ ਕਿ ਅੰਬੜਸਰ ਤੋਂ ਨੌਜਵਾਨ ਰਿਪੋਰਟ ਹੋ ਕੇ ਇਸ ਟਾਈਮ ਆਪਣੇ ਪਿੰਡ ਦੇ ਵਿੱਚ ਆ ਰਿਹਾ ਉਹ ਪਰਵਾ ਮੇਰੀ ਗੱਲ ਤੇ 16 ਤੋਂ ਕਿਹੜੇ ਕਿਹੜੇ ਤੁਸੀਂ ਡੌਂਕੀ ਦੇ ਨਾਲ ਗਏ ਸੀ ਜਾਂ ਕਿਵੇਂ ਗਏ ਸੀ ਇਹ ਜ਼ਰੂਰ ਦੱਸਿਓ ਆਪਣੇ ਨੂੰ ਕਿਹੜੀ ਡੌਂਕੀ ਕਿਹੜਾ ਅਮਰੀਕਾ ਕਿਹੜਾ ਪੱਤਰਕਾਰ ਸਾਨੂੰ ਹੁਣੇ ਇਸੇ ਚੀਜ਼ ਦੀ ਇਨਫੋਰਮੇਸ਼ਨ ਮਿਲੀ ਆ ਕਿ ਤੁਸੀਂ ਡੌਂਕੀਆਂ ਦੇ ਨਾਲ ਉੱਥੇ ਪਹੁੰਚੇ ਸੀ ਕਿੱਥੇ ਪਹੁੰਚੇ ਸੀ ਤੁਸੀਂ ਰਿਪ ਕੋਈ ਤੋੜ ਬੋੜ ਮੇਰੀ ਗੱਲ ਤਾਂ ਸੁਣ ਲੈ ਮੈਂ ਕੀ ਪੁੱਛਣਾ ਤੇ ਮੈਂ ਕਹਿਣਾ ਆ ਦੇਖੋ ਜੀ ਇਹਨਾਂ ਦੇ ਹੱਥ ਦੇ ਨਿਸ਼ਾਨ ਜਿਹੜੇ ਕਹਿੰਦੇ ਆ ਹਟਕੜੀਆਂ ਲਾ ਕੇ ਕਹਿੰਦੇ ਆ ਦੇਖੋ ਨੌਜਵਾਨ ਤੇ ਹੱਥ ਦੇ ਨਿਸ਼ਾਨ ਪੇਵੇ ਆ ਤੇ ਤੁਹਾਨੂੰ ਕਿਹੜੇ ਏਜੰਟ ਨੇ ਭੇਜਿਆ ਗਿਆ ਓਏ ਤੇ ਮੈਂ ਕੰਮ ਕਰਦਾ ਪੱਠੇ ਵਰਦਾ ਉਹ ਹੱਥ ਪੈ ਕਿਹੜੇ ਨਿਕਲ ਗਿਆ ਇਹਦੇ ਵਿੱਚ ਪਾਸਪੋਰਟ ਵਗੈਰਾ ਕੁਝ ਨਹੀਂ ਆ ਤੁਹਾਡੇ ਕੱਪੜੇ ਆ ਜਿਹੜੇ ਤੁਸੀਂ ਅਮਰੀਕਾ ਦੇ ਵਿੱਚ ਲੈ ਕੇ ਗਏ ਸੀ ਉਹ ਪ੍ਰੌਡਕਟਰ ਉਹ ਕਿੱਥੋਂ ਆਇਆ ਕੀ ਕੁਝ ਉਹ ਭਾਜੀ ਮੈਂ ਪੱਤਰਕਾਰ ਟੋਡੇ ਤੱਕ ਹਰ ਇੱਕ ਨਿਊਜ਼ ਚੈਨਲ ਤੇ ਪਹੁੰਚਦੀ ਰਹੂਗੀ ਉਹ ਜਹਾਜ ਦੇ ਵਿੱਚ ਕਿੰਨੇ ਬੰਦੇ ਸੀ ਜਿਨ੍ਹਾਂ ਨੂੰ ਰੈਸਕਿਊ ਕਰਕੇ ਅੰਮ੍ਰਿਤਸਰ ਦੇ ਵਿੱਚ ਛੱਡਿਆ ਗਿਆ ਉਹ ਮੈਂ ਗੱਡੀ ਤੇ ਆਇਆ ਕਿਹੜੇ ਜਹਾਜ ਆਇਆ ਕਿਹੜੀ ਉਹ ਇਹ ਤਾਂ ਅੰਮ੍ਰਿਤਸਰ ਤੋਂ ਗੱਡੀ ਲੈ ਕੇ ਆਇਆ ਤੁਸੀਂ ਜਿਹੜਾ ਇੱਥੇ ਹੁਣ ਪਹੁੰਚੇ ਆ ਤੂੰ ਬਈ ਮੈਂ ਹੀ ਕੱਲ ਸੋਣਾ ਤੂੰ ਮੈਂ ਕਹਿਣਾ ਕੀ ਚਾਹਣਾ ਮੇਰੀ ਸੁਣ ਲੈ ਆਪਣਾ ਰੋਲਾ ਪਾਈ ਜਨਾ ਤੁਸੀਂ ਆਪਣਾ ਜ਼ਰੂਰ ਦੱਸਿਓ ਤੁਹਾਨੂੰ ਰਿਪੋਰਟ ਕਿਉਂ ਕੀਤਾ ਤੁਹਾਡੇ ਕੋਲ ਵਰਕ ਪਰਮਿਟ ਨਹੀਂ ਸੀ ਆ ਤੁਸੀਂ 2 ਨੰਬਰ 'ਚ ਰਹ ਰਹੇ ਸੀ ਸਾਲਾ ਪੱਤਰਕਾਰੀ ਦੀਆ ਮੈਂ ਵਿਆਹ ਦੇ ਕਿਹੜਾ ਰਿਪੋਰਟ ਤੇਰੀ ਪੱਤਕਾ ਕਰਦੀ ਪੱਤਕਾ ਕਰਦੀ ਤੇਰੀ ਪੱਤਕਾ ਕਰਦੀ ਸੋਰੀ ਦੋਸਤੋ ਪੱਤਰਕਾਰਾਂ ਨੂੰ ਵੀ ਕਈ ਵਾਰ ਭਲੇਖਾ ਲੱਗ ਜਾਂਦਾ ਹੁੰਦਾ ਹੈ ਇਹ ਉਹ ਬੰਦਾ ਸੀ ਜਿਹੜਾ ਆਪਣਾ ਵਿਆਹ ਦੇਖ ਕੇ ਆਇਆ ਸੀ ਪਰ ਸਾਨੂੰ ਭਲੇਖਾ ਪੈ ਗਿਆ ਕਿ ਇਹ ਅਮਰੀਕਾ ਤੋਂ ਰਿਪੋਰਟ ਹੋ ਕੇ ਬਾਕੀ ਆਪਾਂ ਹੋਰ ਬੰਦਾ ਵੀ ਦੇਖਦੇ ਆ ਕੋਈ ਹੋਰ ਗੱਡੀ ਆ ਸਕਦੀ ਆ ਜਿਹੜੇ ਇਸ ਟਾਈਮ ਅਮਰੀਕਾ ਤੋਂ ਆ ਰਿਹਾ ਨੌਜਵਾਨ ਇਹਨੇ ਤਾਂ ਸਾਰਾ ਵਿਆਹ ਖਾਦਾ ਸਾਡੇ ਤੇ ਹজম ਕਰਤਾ ਆਜੋ ਆਪਾਂ ਤੁਹਾਨੂੰ ਅਗਲੇ ਪਤ ਬੰਦਿਆਂ ਨਾਲ ਮਿਲਾਨਿਆ ਆਜੋ ਤੋਦੂ ਆ ਰਿਹਾ ਨੋਜਵਾ ਇਹਨੇ ਤਾਂ ਸਾਰਾ ਵਿਆਹ ਖਾਦਾ ਸਾਡੇ ਤੇ ਹজম ਕਰਤਾ ਆਜੋ ਆਪਾਂ ਤੁਹਾਨੂੰ ਅਗਲੇ ਪਤ ਬੰਦਿਆਂ ਨਾਲ ਮਿਲਾਨਿਆ ਆਜੋ